ਬੜਾ ਕਿਤੇ ਸਤਿਕਾਰ ਹੈ, ਗੱਲਾਂ ਬਾਤਾਂ ਟਿਕਾਣੇ ਲਾਉਂਦੇ ਨੇ ਗੱਭਰੂ ਤਿਆਰ ਹੈ। ਜੋਗਾ ਹੋ ਜੀ, ਮੈਨੂੰ ਪੰਜ ਮਿੰਟ ਦੇ ਦਿਓ, ਬਹੁਤ ਧੰਨਵਾਦ ਹੋਵੇਗਾ।
ਲਓ ਚਰਤੇ ਵੱਡੇ ਜਸ਼ਨ ਬਰਾੜ ਕਹਿੰਦੇ ਪਹਿਲੇ ਓਵਰ ਦੀ ਪਹਿਲੀ ਬਾਲ, ਆਓ ਵੱਜ ਗਿਆ ਪੰਜ ਸੌ ਦਾ ਛੱਕਾ। ਇਹ ਆ ਪਵਨ ਸਬੱਦੀ, ਖੇਡ ਕ੍ਰਿਕਟ ਦੀ ਹੱਡੀ। ਓਏ ਪੰਜ ਸੌ ਦਾ ਛੱਕਾ ਤੇ ਆਓ ਚੱਲ ਪਿਆ ਪੰਜ ਸੌ ਗਰਾਊਂਡ ਦੇ ਵਿੱਚ ਹੀ। ਕੰਮ ਨਗਦੋ ਨਗਦਾ ਹੈ ਓਏ, ਕੰਮ ਨਗਦੋ ਨਗਦਾ ਗੁਰੀ ਓਏ। ਨਾਗਾ ਜਿੱਤ ਕੇ ਕਹਿੰਦੇ ਬੱਲੇ ਬੱਲੇ ਕਰਾਈ ਸੀ। ਪੈਂਦੀ ਬਾਲ, ਆਓ ਜਸ਼ਨਾ ਬਰਾੜ ਤੇ ਪਵਨ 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 ਸਬੱਦੀ, ਖੇਡ ਕ੍ਰਿਕਟ ਦੀ ਹੱਡੀ। ਇਹ ਆ ਪਵਨ ਸਬੱਦੀ, ਖੇਡ ਕ੍ਰਿਕਟ ਦੀ ਹੱਡੀ। ਓਏ ਰਨ ਕਹਿੰਦੇ ਛੇ, ਫੇਰ ਮੁੰਡਾ ਆਪਣੀ ਟੀਮ ਲਈ ਜੋੜ ਗਿਆ। ਵੱਡਾ ਮੈਚ ਕਹਿੰਦੇ ਚੱਲੀ ਜਾਂਦਾ ਹੈ। ਓਏ ਵੱਡੀਆਂ ਟੀਮਾਂ ਅੱਜ ਦੇ ਮੇਲੇ ਤੇ।
ਹਾਓ ਪੋਜੀਆਂ ਪੋਜੀਆਂ ਕਿਤੇ ਜੋਗਿਆ, ਕਿਤੇ ਵੱਡੀਆਂ ਟੀਮਾਂ ਪੁੱਜੀਆਂ ਕਿਤੇ ਆ ਭਰਾਵਾਂ ਦੇ ਨਾਲ ਮਿਲ ਕੇ ਕਿਤੇ ਵੱਡਾ ਮੇਲਾ ਜਿਹੜਾ ਕਰਵਾ ਦਿੱਤਾ ਕਿਤੇ। ਬਾਲ ਜਿਹੜੀ ਕਿਤੇ ਵਾਈਡ ਹੋ ਗਈ ਹੈ, ਬਾਲ ਜਿਹੜੀ ਕਿਤੇ ਵਾਈਡ ਹੋ ਗਈ ਹੈ। ਨੌਜਵਾਨਾਂ ਪਾਸੇ ਦਾ ਭੱਜੋ, ਇਹਦੀ ਹਿੱਕ ਵਿੱਚ ਵੱਜ, ਪਾਸੇ ਭੱਜਣ ਦਾ ਕੋਈ ਫਾਇਦਾ ਨਹੀਂ, ਭੱਜਣਾ ਤੇ ਹਿੱਕ ਵਿੱਚ ਪੈਣਾ ਹੈ। ਪਾਸੇ ਭੱਜੇਗਾ ਸਮੇਂ ਦੀ ਬਰਬਾਦੀ ਹੈ, ਸਟੈਮਿਨਾ ਦੀ ਕਮੀ ਹੈ, ਸ਼ਰੀਕਣ ਖਾਤੇ ਬਾਲ ਦੁਬਾਰੇ ਪਾਉਣੀ ਪੈਂਦੀ ਹੈ। ਲਓ ਜਸ਼ਨ ਕਿਤੇ ਫੇਰ।
ਏ ਬੱਲੇ ਬੱਲੇ ਲੱਲੇ ਬੱਲੇ ਬੱਲੇ ਜਸ਼ਨ, ਪਰ ਹੱਡੀ ਹੱਡੀ ਆਉਂਦਾ ਧੂੜਾਂ ਕੱਢੀ। ਉਧਰ ਪ੍ਰਭ ਭੱਟੀ ਜਿੱਥੇ ਵੀ ਬਾਤ ਸੁਣਦਾ, ਬਡਰੁੱਖਾਂ ਵਾਲੇ ਜੱਸ ਦੀ ਪਾਵਰ ਬੈਂਕ ਦੇ ਦੇਵੇ।
ਬਹੁਤ ਬੜਾ ਧੰਨਵਾਦ ਹੋਵੇਗਾ, ਬਹੁਤ ਬੜਾ ਧੰਨਵਾਦ ਹੋਵੇਗਾ। ਛੱਕੇ ਤੇ ਛੱਕਾ ਕਿਤੇ ਠਾ ਛੱਕਾ ਵੱਧਦਾ ਹੋਇਆ। ਉਧਰ ਕਿਤੇ ਸਾਡੇ ਸਤਿਕਾਰ ਜੋ ਕਿਤੇ ਸਾਡਾ ਵੱਡਾ ਭਾਈ ਕਿਤੇ ਜਸਵਿੰਦਰ ਸਿੰਘ ਧੀਮਾਨ ਬੈਠਾ ਆਪਣੀ ਮਿੱਤਰ ਮੰਡੀ ਦਾ, ਬਹੁਤ ਵੱਡਾ ਕਿਤੇ ਧੰਨਵਾਦ ਹੈ। ਰਾਜਨੀਤੀ ਦੀ ਕਹਿੰਦੇ ਵੀ ਜੇਕਰ ਸ਼ੁਰੂਆਤ ਦੇਖੀਏ ਹਲਕੇ ਦੜਵੇ ਦੇ ਵਿੱਚ ਹੋਈ ਹੈ ਤੇ ਬਹੁਤ ਵੱਡਾ ਕਿਤੇ ਧੰਨਵਾਦ ਹੈ। ਆਓ ਕਿਤੇ ਬਾਲ ਪੈ ਗਈ ਹੈ, ਓ ਬੱਲੇ
ਓਏ ਹੋਏ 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 ਹੋਏ, ਹੱਡੀ ਹੱਡੀ ਹੱਡੀ,
ਠਾ
ਏ ਠਾ ਏ ਠਾ
ਏ ਠਾ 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 ਹੋ ਗਈ ਹੈ। ਮੇਲਾ ਨਾਗਰੀ ਪਿੰਡ ਵਾਲੇ ਕਹਿੰਦੇ ਚੋਟੀ ਦਾ ਕਰਾਦਾ।
ਇਹ ਤਾਂ ਹੋ।